ਨਹੀਂ ਨਹੀਂ ਡੈਡੀ, ਮਰਜ਼ੀ ਨਹੀਂ ਕਰਨੀ ਹੈਗੀ, ਸਲਾਹ ਤੁਹਾਡੇ ਨਾਲ ਹੀ ਹਨਾ ਕੰਮ ਹੋਣਾ। ਜੇ ਤੁਸੀਂ ਹਾਮੀ ਭਰੋਗੇ ਤੇ ਠੀਕ ਆ, ਜੇ ਨਹੀਂ ਤੇ ਰਹਿਣ ਦਾਂਗੇ। ਬਾਕੀ ਜੇ ਅੱਗੇ ਵਧਣਾ ਨਾ ਤਾਂ ਪੈਸੇ ਤੇ ਲਾਉਣੇ ਪੈਣੇ ਨੇ, ਕਿਉਂਕਿ ਅਸੀਂ ਤੁਹਾਡੇ ਕੋਲ ਲੈ ਕੇ ਤੁਰਨਾ ਵਾ।
ਪਿੰਦਰ, ਸਿਆਣੇ ਕਹਿੰਦੇ ਹੁੰਦੇ ਆ ਵੀ ਸੱਪ ਦੇ ਮੂੰਹ 'ਚ ਕੋਹੜ ਕਿਰਲੀ। ਜੇ ਤੇ ਖਾਵੇ ਤੇ ਫਿਰ ਉਹਦਾ ਮਰਦਾ ਵਾ, ਤੇ ਜੇ ਨਾ ਖਾਵੇ ਤੇ ਫਿਰ ਲਾਜ ਲੱਗਦੀ ਆ। ਹੁਣ ਜੇ ਮੈਂ ਕਵਾਂ ਵੀ ਨਾ ਇਹ ਕੰਮ ਕਰੋ ਤੇ ਤੁਸੀਂ ਸਾਰਿਆਂ ਨੇ ਉਜਰ ਮੇਰੇ ਤੇ ਸੁੱਟ ਦੇਣਾ ਵਾ ਕਿ ਉਹਨੇ ਬਾਹਰ ਚੱਲ ਜਾਣਾ ਸੀ ਤੇ ਇਹਨੇ ਡੱਕ ਦਿੱਤਾ ਵਾ। ਤੇ ਜੇ ਹੁਣ ਕਰੀਏ ਤੇ ਤੈਨੂੰ ਪਤਾ ਵਾ ਵੀ ਹੁਣ ਇੱਥੇ ਜ਼ਿਮੀਂਦਾਰਾਂ ਘਰਾਂ 'ਚ ਪੈਸੇ ਕਿੱਥੋਂ ਆਉਣ ਡਏ ਆ? ਇੱਥੇ ਤੇ 50,000 ਰੁਪਏ ਸਿਰ ਤੇ ਚੜ੍ਹ ਜੇ ਰੋਹ ਨਹੀਂ ਲੱਥਦਾ।
ਮੈਂ ਤਾਂ ਤੁਹਾਨੂੰ ਇੱਕ ਗੱਲ ਕਹਿਨੀ ਆ ਸਰਦਾਰ ਜੀ, ਜੇ ਅੱਗੇ ਕੁੜੀ ਦੇ ਬੈਂਡ ਆ ਗਏ ਨਾ, ਇੱਕ ਵਾਰੀ ਚਾਰਾ ਮਾਰ ਲਓ, ਕੋਈ ਗੱਲ ਨਹੀਂ, ਕੀ ਪਤਾ ਰੱਬ ਸੁਣ ਹੀ ਲਏ। ਨਾਲੇ ਉਹਨੂੰ ਨਿਆਣੀ ਨੂੰ ਚਾਅ ਵਾ, ਉਹਦੀ ਰੀਝ ਪੂਰੀ ਹੋ ਜੇਗੀ।
ਚਲੋ ਵੇਖ ਫਿਰ, ਜੇ ਤੁਸੀਂ ਜ਼ਿਆਦਾ ਕਹਿੰਦੇ ਹੋ ਤੇ।
ਕਿਉਂ ਪੁੱਤ?
ਹਾਂ ਮੰਮੀ, ਠੀਕ ਆ।
ਮੈਂ ਤੇ ਫਿਰ ਵੀ ਇਹ ਆਨੀ ਆ ਵੀ ਚੱਲ ਉਹਨੇ ਇਹ ਆਖਣਾ ਚੰਗਾ ਭਲਾ ਉਹਦੇ ਮਾਂ ਪਿਓ ਨੇ ਘਰ ਲੱਭਾ, ਤੇ ਹੁਣ ਪੈਸੇ ਖਾਣੋਂ ਨੀ ਮੈਨੂੰ ਕਿਸੇ ਪਾਸੇ ਲੱਗਣ ਦੇਣ ਦੇ।
ਇਹੋ ਤਾਂ ਮੈਂ ਡਿਆ, ਮੈਂ ਕਿਹਾ ਜੇ ਉਹਨੂੰ ਕਵਾਂਗੇ ਵੀ।
ਆਹ ਗੱਲ ਵਾ।
ਹੁਣ ਫੇਰ ਕਲਾਸਾਂ ਲਾਇਆ ਕਰੂਗੀ।
ਆਹੋ ਕਿ ਲਾਉਣੀਆਂ ਪੈਣੀਆਂ।
ਡੈਡੀ, ਉਹ ਤੇ ਫਿਰ ਲਾਉਣੀਆਂ ਪੈਣੀਆਂ ਵਾ। ਚਲੋ ਆਪਾਂ ਇਦਾਂ ਕਰ ਲਾਂਗੇ, 2 ਮਹੀਨੇ ਨਾ ਲਵਾਵਾਂਗੇ, ਮਹੀਨਾ ਕੁ ਲਵਾ ਲਾਂਗੇ।
ਤੇ ਕਿੱਥੇ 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 ਫਿਰ ਜਾਊਗੀ ਕਲਾਸਾਂ ਲਾਉਣ?
ਚੱਲ।
ਉਹ ਤੇ ਡੈਡੀ ਬਟਾਲੇ ਜਾਣਾ ਪੈਣਾ।
ਮੇਰੀ ਗੱਲ ਸੁਣ, ਭਾਵੇਂ ਬਟਾਲੇ ਜਾਵੇ ਤੇ ਭਾਵੇਂ ਕਾਦੀਆਂ ਜਾਵੇ, ਹੁਣ ਕੋਈ ਸੈਂਟਰ ਚੰਗਾ ਵੇਖ ਲਈ।
ਨਹੀਂ ਨਹੀਂ, ਚੰਗਾ ਹੀ ਵੇਖਾਂਗੇ, ਉਦਾਂ ਦੇ ਲਾਗੇ ਵੀ ਆਪਣੇ ਬਥੇਰੇ ਨੇ। ਤੇ ਜੇ ਪੈਸੇ ਨਹੀਂ ਨਹੀਂ, ਜੇ ਪੈਸੇ ਲਾਉਣੇ ਆ ਤੇ ਫਿਰ ਚੰਗੇ ਥਾਂ ਲਾਵਾਂਗੇ ਆਪਾਂ।
ਐਵੇਂ ਇਹ ਨਾ ਵੀ ਪੈਸੇ ਫਜ਼ੂਲ ਹੀ ਜਾਂਦੇ ਰਹਿਣ। ਤੇ ਨਾਲੇ ਇਹ ਨਾ ਸੋਚਿਓ ਕਿ ਹੁਣ ਮਹੀਨਾ ਡੇਢ ਲਵਾ ਲਈਏ। ਉਹਨੂੰ ਕਹੋ ਐ ਤਸੱਲੀ ਨਾਲ ਤੂੰ ਆਪਣਾ ਪੜ੍ਹ ਕੇ ਤੇ ਟੈਸਟ ਦੇ।
ਜਦੋਂ ਉਹਨੂੰ ਜਾਪੇਗਾ ਕਿ ਮੈਂ ਟੈਸਟ ਦੇਣ ਜੋਗੀ ਹੁਣ ਹੋ ਗਈ ਆ,
ਆਹੋ।
ਠੀਕ ਆ ਕਿ ਨਹੀਂ?
ਠੀਕ ਆ ਨਾ, 10-15 ਦਿਨ ਵੱਧ ਵੀ ਲੱਗ ਜਾਣਗੇ, ਕੋਈ ਗੱਲ ਨਹੀਂ।
ਹਾਂ।
ਤੇ ਹੁਣ ਇੱਥੇ ਨਾ ਘਰ 'ਚ ਪਤਾ ਲੱਗੇ ਹਲੇ।
ਨਹੀਂ ਨਹੀਂ, ਘਰ 'ਚ ਕਿੱਥੇ ਪਤਾ ਲੱਗਣਾ ਹੈ।
ਹਾਂ, ਓਦਾਂ ਆ ਕੇ ਐਡਮਿਸ਼ਨ ਕਰਾਈ ਹੈ ਕਿਤੇ ਜਿੱਦਾਂ ਸੌ ਹੁੰਦੀਆਂ ਨੇ।
ਤੇ ਕੰਮ ਹੁਣ ਪੱਕੇ ਪੈਰੀਂ ਕਰਿਓ।
ਕੋਈ ਨਹੀਂ ਡੈਡੀ।
ਤੇ ਨਾਲੇ ਪੁੱਤ, ਜੇ ਉਹਨੇ ਆਈਲੈਟ ਕਰਨੀ ਹੈ ਤਾਂ ਉਹਨੂੰ ਕਹੀਂ ਵੀ ਆਪਣਾ ਮਨ ਲਾ ਕੇ ਪੜ੍ਹੀਂ, ਰੋਜ਼-ਰੋਜ਼ ਇਹ ਕੰਮ ਨਹੀਂ ਹੋਣੇ।
ਨਹੀਂ ਨਹੀਂ, ਪੜ੍ਹੇਗੀ, ਪੜ੍ਹਨਾ ਕਿਉਂ ਨਹੀਂ ਆ? ਹੁਣ ਉਹਨੂੰ ਮੈਂ ਕਹਿ ਦਾਂ ਵੀ ਠੀਕ ਹਨਾ, ਚੱਲ ਮੰਮੀ ਖੁਸ਼ ਹੋ ਜਾਏਗੀ ਅਗਲੀ।
ਕਹਿ ਦੇ, ਕਹਿ ਦੇ ਮੇਰਾ ਪੁੱਤ। ਹਾਂ ਚੱਲ ਕੋਈ ਨਹੀਂ, ਅੱਜ ਕੱਲ ਨਿਆਣਿਆਂ ਨੂੰ ਚਾਅ ਹੀ ਬਾਹਰ ਦਾ ਵਾ, ਹੁਣ ਫਿਰ ਸੁਣਨੀ ਵੀ ਪੈਂਦੀ ਹੈ।
ਉਹ ਚਾਅ ਤੇ ਹੈਗਾ ਵਾ, ਪਰ ਹੁਣ ਜਿੱਦਾਂ ਦੇ ਹਾਲਾਤ ਚੱਲਣ ਡਏ ਆ ਨਾ, ਤੰਗੀਆਂ ਵੀ ਬੜੀਆਂ ਵਾ। ਜੇ ਬਾਹਰ ਨਿਆਣੇ ਨੂੰ ਥੋੜੀ ਬਹੁਤੀ ਵੀ ਉੱਥੇ ਪ੍ਰੋਬਲਮ ਹੋਵੇ ਨਾ, ਤੇ ਇੱਥੇ ਫਿਰ ਸਾਹ ਸੁੱਕਦੇ ਆ ਹਰ ਇੱਕ ਦੇ। ਮੈਂ ਵੇਖਣਾ ਹੀ ਆ ਨਾ, ਕਈਆਂ ਦੀਆਂ ਧੀਆਂ ਗਈਆਂ, ਕਈਆਂ ਦੇ ਪੁੱਤ ਗਏ ਆ, ਇੱਕ ਦੇ ਮਿਲਣਾ ਕਿੰਨੇ ਕਿੰਨੇ ਚਿਰਾਂ ਬਾਅਦ, ਕੋਈ 5 ਸਾਲੀ ਮਿਲਦਾ, ਕੋਈ 3 ਸਾਲੀ, ਹੈਂ, ਸਾਰਿਆਂ ਤੋਂ ਵੱਡਾ ਵਿਛੋੜਾ। ਤੇ ਦੂਜੀ ਗੱਲ ਆ, ਜੇ ਕਿਤੇ ਉੱਥੇ ਨਿਆਣੇ ਨੂੰ ਕੋਈ ਤੰਗੀ ਆਵੇ ਤੇ ਫਿਰ ਮਾਂ ਪਿਓ ਕਿਹੜਾ ਇੱਥੇ ਸੌਖਾ ਹੁੰਦਾ ਵਾ।
ਨਾ ਆ ਗੁਆਂਢੀਆਂ ਦਾ ਮੁੰਡਾ ਨਹੀਂ ਗਿਆ ਹੈਗਾ, ਉਹਦੀ ਮਾਂ ਰੋਜ਼ ਕਹਿੰਦੀ ਰਹਿੰਦੀ ਹੈ ਮੇਰਾ ਮਿਲਣ ਨੂੰ ਜੀ ਕਰਦਾ। ਹੁਣ ਉਹ ਕਿਹੜਾ ਲਾਗਾ ਬੰਦਾ ਜਿਹੜਾ ਝੱਟ ਬੰਦਾ ਮਿਲ ਆਏ ਜਾ ਕੇ।
ਮੈਨੂੰ ਪਤਾ ਲੱਗਾ ਇਹ ਵਿਚਾਰਾ ਜਦੋਂ ਦਾ ਗਿਆ ਵਿਹਲਾ ਬੈਠਾ ਵਾ, ਕੰਮ ਕੋਈ ਮਿਲ ਨਹੀਂ ਰਿਹਾ।
ਚੱਲ ਅੱਛਾ, ਆਪੇ ਬਾਬਾ ਦਊਗਾ ਕੰਮ ਵੀ।
ਚਲੋ ਵੇਖ ਲਓ,
ਚੱਲ ਹੁਣ ਨਾ ਨਾ ਕਰ, ਪਤਾ ਕੀ ਗੱਲ ਵਾ, ਅਗਲੇ ਆਖਣਗੇ ਵੀ ਇਹ ਇੰਨੇ ਕੰਜੂਸ ਵਾ।
ਉਹ ਮੈਂ ਕਿੱਥੇ ਨਾ ਕਰਨ ਡਿਆ ਵਾਂ? ਮੇਰੇ ਕੋਲ ਹੁਣ ਤੁਸੀਂ ਬਦੋ ਬਦੀ ਹਾਂ ਕਰਾਉਣ ਡੇ ਤੇ ਮੈਂ ਕਰ ਹੀ ਦਿੱਤੀ ਆ। ਮੈਂ ਕੀ ਕਿਹਾ ਵਾ ਹੁਣ?
ਪਾਣੀ ਲਿਆਵਾਂ?
ਲੈ ਆ, ਘੁੱਟ ਪੀ ਲੈਨੇ ਆ।
ਲੈ ਸ਼ਰਨ ਆਈ, ਸ਼ਰਨ ਨੂੰ ਸੁਣਾ ਦਿੰਨੀ। ਸ਼ਰਨ ਪੁੱਤ, ਆ ਲੈ ਜਾ ਤੇ ਪਾਣੀ ਦੇ ਦੋ ਗਲਾਸ ਲਿਆ ਸਾਡੇ ਵਾਸਤੇ।
ਲਿਆਉਣੀ ਮੰਮੀ।
ਮੈਂ ਨਾ ਵੀ ਗਰਮੀ ਇੰਨੀ ਪੈਣ ਡਈ ਆ, ਆਤੀ ਹੋਣ ਡਈ ਆ।
ਕੀ ਕਰੀਏ ਹੁਣ, ਉਹ ਗੱਲ ਪਿਆ 2 ਮਹੀਨੇ ਹੁਣ ਤੰਗੀ ਦੇ ਆ, ਕੱਢਣੇ ਪੈਣੇ ਆ।
ਜਿਹੜਾ ਹੁੰਦੇ ਆ ਨਾ ਆਹ ਦਿਨ ਸਾਉਣ ਦੇ, ਇਹ ਸਾਉਣ ਭਾਦੋਂ ਤੇ ਇਹ ਆ ਵੀ ਵਰਦਾ ਚੋਂਦਾ ਹੀ ਹੁੰਦਾ, ਵਧੀਆ ਲੱਗਦਾ ਵਾ, ਚੱਲ ਹਵਾ ਹੁਵਾ ਠੰਡੀ ਹੋ ਜਾਂਦੀ, ਟਾਈਮ ਲੰਘ ਜਾਂਦਾ ਵਾ।
ਹੂੰ।
ਹੁਣ ਆ ਚਮਾਸੇ ਜਿਹੇ ਜਦੋਂ ਪੈਂਦੇ ਜਾਨ ਨਿਕਲਦੀ ਆ। ਆ ਮੱਝਾਂ ਵਾਸਤੇ ਬੜਾ ਔਖਾ ਕੰਮ ਵਿਚਾਰੀਆਂ ਦਾ।
ਬਹੁਤ। ਅੱਗੇ ਪਹਿਲਾਂ ਰੁੱਖ ਹੁੰਦੇ ਸੀ ਤੇ ਹੁਣ ਰੁੱਖਾਂ ਦਾ ਕੰਮ ਹੀ ਮੁੱਕ ਗਿਆ।
ਉਹ ਮੇਰਾ ਦੋਸਤ ਹੋਇਆ ਇੱਕ ਅੰਮ੍ਰਿਤਸਰ, ਉਹ ਆਂਦਾ ਇੱਥੇ ਰੋਜ਼ ਹੀ ਮੀਂਹ ਪੈ ਜਾਂਦਾ ਵਾ, ਤੇ ਸਾਡੇ ਆਹ ਏਰੀਆ ਤਾਂ ਸਾਡੇ ਮੀਂਹ ਨਹੀਂ ਪੈਂਦਾ।
ਨਾ ਇੱਥੇ ਤੇ 5-6 ਦਿਨ ਪਿਆ ਹੀ ਨਹੀਂ।
ਚਲੋ ਕਿਤੇ ਬੜੂਗਾ ਹੀ ਇਹ ਵੀ ਹੈਂ।
ਵੇਖਾਂ ਨਹੀਂ, ਹੁਣ ਫੇਰ ਲੱਗੀ ਆਈਲਟਸ ਕਰਾਉਣ ਉਹਨੂੰ। ਅੱਗੇ ਇਹਨੇ ਬੜੇ ਚੰਨ ਚਾੜਤੇ ਆ। ਹੱਦ ਹੋ ਗਈ ਇਹਨਾਂ ਵਾਲੀ। ਇਹ ਕਿੰਨਾ ਕੁ ਕਰਾਉਣਾ ਇਹਨਾਂ ਦੇ, ਕਿੰਨਾ ਪੈਸੇ ਲਾਉਣੇ ਆ ਇਹਨਾਂ ਨੂੰ? ਅੱਗੇ ਨਹੀਂ ਸਬਰ ਆਇਆ ਵੀ ਕਿੰਨਾ ਕੁ ਹੋ ਗਿਆ, ਉਹਦੇ ਕਿਸੇ ਬੰਨੇ ਨਹੀਂ ਲੱਗੇ ਹੈਗੇ। ਇਹ ਤੇ ਸਾਂਝੇ ਘਰ ਚੋਂ ਖਰਚਾ ਲਾਈ ਜਾਂਦੇ, ਦੱਸ ਕੀ ਕਰਨਾ ਵਾ? ਅਸੀਂ ਇੱਥੇ ਨੌਕਰ ਪੁਣੇ ਨੂੰ ਰੱਖੇ ਆ ਇਹਨਾਂ ਨੂੰ ਵੀ ਇਹ ਕਿਹੜਾ ਬੋਲਦੇ ਆ ਕੁਛ? ਕੋਈ ਗੱਲ ਨਹੀਂ, ਆਪਣੀਆਂ ਮਰਜ਼ੀਆਂ ਕਰੀ ਜਾਓ। ਕਹਿਨੀ ਆ ਨਾ ਸਹੀ ਨੂੰ ਵੀ ਜਾ ਕੇ ਗੱਲ ਕਰੋ ਹਾਂ ਤੁਸੀਂ ਵੀ, ਇਹਨਾਂ ਤੁਹਾਡੇ ਜੋਗਾ ਕੱਖ ਨਹੀਂ ਛੱਡਣਾ। ਇਹਨਾਂ ਨੇ ਤਾਂ ਦੱਸ ਉਹਨਾਂ ਤੇ ਹੀ ਲਾਈ ਜਾਣੇ ਆ, ਸਾਡੇ ਵੱਲ ਤਾਂ ਕੋਈ ਵੇਂਦੇ ਹੀ ਨਹੀਂਗੇ। ਜੇ ਨਹੀਂ ਤੁਸੀਂ ਗੱਲ ਕਰਦੇ ਤਾਂ ਮੈਨੂੰ ਕਹੋ, ਮੈਂ ਗੱਲ ਕਰ ਲੈਣੀ ਆ ਬਹਿ ਕੇ ਫਿਰ। ਇਹਨਾਂ ਨੇ ਤਾਂ ਸਾਰਾ ਘਰ ਹੀ ਲੁਟਾ ਦੇਣਾ ਇਹਨਾਂ ਤੇ, ਸਾਡੇ ਜੋਗਾ ਕੱਖ ਵੀ ਨਹੀਂ ਛੱਡਣਾ। ਛੱਡ ਪਰੇ, ਪਹਿਲਾਂ ਪਾਣੀ ਦੇ ਕੇ ਆਵਾਂ ਇਹਨਾਂ ਨੂੰ, ਮਾਰਾਂ ਮੱਥੇ ਇਹਨਾਂ ਦੇ, ਫੇਰ ਕਹਿਣਾ ਵੀ ਸਾਨੂੰ ਪਾਣੀ ਨਹੀਂ ਮਿਲਿਆ। ਕੀ ਕੀ ਕਰਦੇ ਫਿਰਦੇ ਆ, ਹਾਂ ਤੇ ਕੋਈ ਪੁੱਛਦਾ ਹੀ ਨਹੀਂਗਾ। ਜਿੱਦਾਂ ਅਸੀਂ ਤੇ ਨਾ ਘਰ ਦੇ ਜੀ ਨਹੀਂ ਹੈਗੇ, ਬਾਹਰੋਂ ਹੀ ਵਾਧੂ ਹੀ ਪਏ ਆ ਇੱਥੇ। ਇੱਕ ਕੁੜੀ ਲਿਆ ਕੇ ਸਿਰ ਤੇ ਚੜਾ ਕੇ ਬਿਠਾਈ ਆ, ਉਹਨੂੰ ਨੀ ਕਿਸੇ ਬੰਨੇ ਤੋਰਦੇ, ਸਾਰਾ ਕੰਮ ਕਰਦੀ ਫਿਰਾਂ, ਉਹਦਾ ਸਾਨੂੰ ਕੋਈ ਪੁੱਛਦਾ ਹੀ ਨਹੀਂਗਾ। ਕੰਮ ਕਰਨ ਤੇ ਰੱਖੀਆਂ ਲਿਆ ਕੇ ਮੈਂ, ਇਹ ਰਾਣੀਆਂ ਰੱਖੀਆਂ ਦੋਵੇਂ ਜਾਣੀਆਂ। ਉੱਤੇ ਹੀ ਪੈਸੇ ਫੂਕੀ ਜਾਂਦੇ, ਉੱਤੇ ਫੂਕੀ ਜਾਂਦੇ ਤੇ ਮੈਂ ਅੰਤਰੀ ਏਦਾਂ ਐਵੇਂ ਹੀ ਆ।
ਵੇਖ ਕਿੰਨੇ ਗੰਦੇ ਸੀ, ਹੁਣ ਮਸਾਂ ਧੋ ਕੇ ਤੇ ਸਾਫ਼ ਕੀਤੇ। ਕੋਈ ਪ੍ਰਾਹੁਣਾ ਆ ਜਾਂਦਾ ਤੇ ਅੱਗੇ ਰੱਖਣੀ ਪੈਂਦੀ ਚੀਜ਼ ਪਾ ਕੇ। ਕਿੰਨੀ ਵਾਰੀ ਮਾਤਾ ਨੂੰ ਕਿਹਾ ਵੀ ਨਵੇਂ ਡੱਬੇ ਲੈ ਕੇ ਰੱਖ ਲਾ। ਉਹਦੇ
ਉਹ ਇਹ ਸਾਫ਼ ਕਰੀ ਜਾਂਦੀ ਆ ਕਿ ਰੋਟੀ ਪਕਾਈ ਆ ਸਵੇਰ ਦੀ?
ਯਾਰ ਰੋਟੀ ਪਕਾ ਦਿੰਨੀ ਆ ਹੁਣ ਮੈਂ, ਆਹ ਕੰਮ ਵੀ ਤੇ ਕਰਨ ਵਾਲਾ ਹੀ ਆ। ਵੇਖੋ ਸਾਰੀ ਸਫਾਈ ਕੀਤੀ ਆ।
ਸਵੇਰ ਦੇ ਚਾਹ ਪੀ ਕੇ ਗਏ 6 ਵਜੇ ਦੇ ਤੇ ਹਜੇ ਤੱਕ ਤੂੰ ਰੋਟੀ ਨਹੀਂ ਪਕਾਈ। ਕੀ ਕਰੀ ਜਾਂਦੀ ਆ ਜੱਲੀ ਜੀ?
ਜੱਲੀ ਕਿੱਧਰੋਂ? ਸਾਰਾ ਕੰਮ ਮੈਂ ਕਰਦੀ ਤੇ ਮੈਂ ਜੱਲੀ ਕਿੱਧਰੋਂ ਹੋ ਗਈ ਵੀ?
ਤੇ ਹੋਰ ਕੀ, ਤੂੰ 6 ਵਜੇ ਦੀ ਉੱਠੀ ਆ ਤੇ ਹਜੇ ਤੱਕ ਤੇ ਕੋਈ ਰੋਟੀ ਨਹੀਂ ਪੱਕੀ, 10 ਵੱਜ ਗਏ ਉਤੋਂ।
ਜਾਓ ਵੇ ਕੰਮ ਕਰੋ ਜਾ ਕੇ।
ਪਤਾ ਨਹੀਂ ਕਿਹੜੇ ਆਪਣਾ ਕੰਮ ਕਰਦੀ ਰਹਿੰਦੀ ਹੈ।
ਆ ਸਾਰੀ ਮੈਂ ਸਫਾਈ ਕੀਤੀ ਆ ਹੁਣ ਅੱਜ ਤੇ ਫੇਰ ਹੀ ਰੋਟੀ ਬਣਾਉਂਗੀ।
ਬੌਕਰ ਤੇ ਤੂੰ ਉਦੋਂ ਦੀ ਫੇਰ ਲਈ ਤੇ ਉਦੋਂ ਦੀ ਕੀ ਕਰਦੀ ਆ ਹੁਣ?
ਤੁਹਾਨੂੰ ਨਾ ਉਦਾਂ ਹਰ ਟਾਈਮ ਨਾ ਲੜਨ ਦਾ ਬਹਾਨਾ ਚਾਹੀਦਾ ਵਾ ਮੇਰੇ ਨਾਲ।
ਲੜਨ ਦਾ ਬਹਾਨਾ ਚਾਹੀਦਾ ਵਾ।
ਕਰਦੇ ਕੀ ਆ?
ਇੰਨੀ ਭੁੱਖ ਲੱਗੀ, ਮੈਂ ਜਾ ਕੇ ਰੋਟੀ ਖਾਣਾ ਤੇ ਤੂੰ ਰੋਟੀ ਨਹੀਂ ਪਕਾਈ ਅਜੇ ਤੱਕ, ਪਤਾ ਨਹੀਂ ਕੀ ਕਰੀ ਜਾਂਦੀ ਐ।
ਤੇ ਯਾਰ ਰੋਟੀ ਬਣਨ ਲੱਗੇ ਟਾਈਮ ਲੱਗਣਾ, ਮੈਂ ਬਣਾ ਦਿੰਨੀ ਆ, ਚ ਲੜਨ ਵਾਲੀ ਕਿਹੜੀ ਗੱਲ ਹੋਈ? ਤੁਸੀਂ ਤਪੇ ਆਉਂਦੇ ਆ ਬਾਹਰੋਂ ਤੇ ਆਣ ਕੇ ਗੁੱਸਾ ਮੇਰੇ ਤੇ ਕੱਢ ਦਿੰਦੇ ਆ।
ਤਪਨ ਦੀ ਨਹੀਂ ਗੱਲ ਹੈਗੀ, ਤੇਰਾ ਤੇ ਰੋਜ਼ ਦਾ ਕੰਮ ਹੋ ਗਿਆ, ਕਦੀ ਟਾਈਮ ਨਾਲ ਰੋਟੀ ਦਿੱਤੀ ਆ ਤੂੰ?
ਲੈ, ਇਹਦੇ ਵਿੱਚ ਏਦਾਂ ਕਰਨ ਦੀ ਕੀ ਗੱਲ ਹੋਈ? ਟਾਈਮ ਨਾਲ ਰੋਟੀ ਨਹੀਂ, ਹੋਰ ਕੌਣ ਦਿੰਦਾ ਤੁਹਾਨੂੰ ਰੋਟੀ ਆਣ ਕੇ? ਜਦੋਂ ਕਿਹਾ ਵੀ ਅੱਜ ਕੰਮ ਜ਼ਿਆਦਾ ਸੀ ਤੇ ਉਹ ਮੈਂ ਡੈ ਪਈ ਸਾਫ਼ ਕਰਨ, ਤੇ ਹੁਣ ਰੋਟੀ ਵਾਲੀ ਮੈਂ ਹੋਣ ਲੱਗੀ ਆ।
ਚੱਲ ਤੈਨੂੰ ਮੈਂ ਆਖਰੀ ਚਾਂਸ ਦਿੰਦਾ ਹੀ ਹਾਂ, ਜੇ ਅੱਜ ਤੋਂ ਬਾਅਦ ਰੋਟੀ ਟਾਈਮ ਨਾਲ ਨਾ ਦਿੱਤੀ ਤੇ ਤੇਰੀ ਮੈਂ ਗੁੱਤੜੀ ਜੀ ਬੜੀ ਘਮਾਉਣੀ ਹੈ।
ਆ ਕੀ ਹੋਇਆ? ਅਕਲ ਤੁਹਾਨੂੰ ਹੈ ਨੀ, ਮਾਂ ਨੇ ਮਾਸਾ ਅਕਲ ਨਹੀਂ ਸਿਖਾਈ।
ਆਹੋ, ਤੈਨੂੰ ਸਾਰੀ ਮਾਂ ਨੇ ਅਕਲ ਦੇ ਦਿੱਤੀ ਆ ਕਿ ਮੈਨੂੰ ਅਕਲ ਨਹੀਂ ਦਿੱਤੀ।
ਤੇ ਇਹ ਹੱਥ ਚਲਾਕੀ ਕਰਨ ਦੀ ਕੀ ਆਦਤ ਹੋਈ?
ਹੱਥ ਚਲਾਕੀ, ਟਾਈਮ ਨਾਲ ਰੋਟੀ ਦੇਣੀ ਆ, ਬਹੁਤ ਟਾਈਮ ਨਾਲ ਰੋਟੀ ਦਿੰਨੀ ਆ ਇੱਥੇ।
ਪਹਿਲਾਂ ਤੇ ਬੜਾ ਮਿੱਚ ਮਿੱਚ ਕਰਦੇ ਹੋ।
ਜੇ ਮੰਮੀ ਨਾ ਨਾ ਹੋਏ ਤਾਂ ਅਸੀਂ ਤੇ ਪਿਓ ਪੁੱਤ ਭੁੱਖੇ ਮਰ ਜਾਈਏ।
ਆਹੋ, ਕਿ ਅੱਗੇ ਮੰਮੀ ਦੇ ਹੱਥ ਦੀਆਂ ਪੱਕੀਆਂ ਖਾਣ ਡੇ ਹੋ।
ਤੇ ਮੰਮੀ ਦਿੰਦੀ ਆ ਉਦੋਂ ਦੀ, ਰੋਜ਼ ਮੰਮੀ ਪਕਾਉਂਦੀ ਆ, ਤੂੰ ਤੇ ਬਸ ਇੱਥੇ ਟਸਣ ਬਸਣ ਕਰਦੀ ਰਹਿੰਦੀ, ਕਦੀ ਇੱਧਰ ਤੇ ਕਦੀ ਉੱਧਰ, ਵੀ ਕੰਮ ਨਾ ਕਰਨਾ ਪਏ ਮੈਨੂੰ ਕਿਤੇ।
ਆਹੋ, ਮੰਮੀ ਦਿੰਦੀ ਆ। ਜੇ ਤੁਹਾਨੂੰ ਨਹੀਂ ਨਾ ਮਾਵਾਂ ਪੁੱਤਾਂ ਨੂੰ ਚੰਗੀ ਲੱਗਦੀ ਤੇ ਮੈਂ ਚੱਲ ਜੰਨੀ ਆ ਇੱਥੋਂ, ਨਹੀਂ ਰਹਿੰਦੀ ਮੈਂ ਇੱਥੇ।
ਉਹ ਚੱਲ ਜਾ ਚੱਲ ਜਾ, ਉਹਨਾਂ ਨਹੀਂ ਰੱਖਣਾ ਹੁਣ ਤੈਨੂੰ ਉੱਥੇ।
ਰੱਖਣਾ ਨਹੀਂ ਹੁਣ ਤੈਨੂੰ, ਇਹ ਸਾਰਾ ਤੁਹਾਡੀ ਵਜ੍ਹਾ ਨਾਲ ਹੋਇਆ, ਰੱਖਣਾ ਨਹੀਂ ਆ।
ਆਹੋ, ਤੁਹਾਡੀ ਵਜ੍ਹਾ ਨਾਲ ਹੋਇਆ ਇੱਥੇ।
ਕਿਸਮਤ ਤੇ ਮੇਰੀ ਮਾੜੀ ਸੀ,
ਉਹ ਚੱਲ ਠੀਕ ਆ, ਪਕਾ ਰੋਟੀ, ਗੱਲਾਂ ਨਾ ਕਰ ਬਹੁਤੀਆਂ।
ਤੁਹਾਡੇ ਨਾਲ ਵਿਆਹ ਕੇ ਆ ਗਈ ਆ। ਇਹਨਾਂ ਦਾ ਕੰਮ ਕਰੋ ਤੋਂ ਗੱਲਾਂ ਸੁਣੋ, ਮੰਮੀ ਪਕਾ ਕੇ ਦਿੰਦੀ, ਅੱਗੇ ਪਤਾ ਨਹੀਂ ਕਿਹਦੇ ਹੱਥਾਂ ਦੀਆਂ ਖਾਂਦੇ ਰੋਟੀਆਂ। ਸੜ ਜਣੀ ਮੇਰੀ ਕਿਸਮਤ, ਮੈਂ ਵੀ ਇੱਥੇ ਆਉਣਾ ਸੀ। ਫਾਹ ਖੰਨਾ ਜਿਹਾ।
ਅਮਨ ਪੁੱਤ, ਮੇਰੀ ਗੱਲ ਸੁਣ, ਮੈਨੂੰ ਦਵਾਈ ਲਿਆ ਦੇ ਹਾਂ ਉੱਥੋਂ, ਮੈਂ ਦਵਾਈ ਖਾ ਲਾਂ।
ਹਾਂਜੀ ਮੰਮੀ, ਦੱਸੋ। ਲਿਆ ਦਿੰਨੀ ਆ ਮੰਮੀ।
ਨਹੀਂ, ਇੰਨੀ ਖਿਜੀ ਕਾਤੋਂ ਆ? ਐਦਾਂ ਕਿਉਂ ਬੋਲਣ ਡਈ ਆ?
ਖਿਜਣਾ ਕੀ ਹੈ ਮੰਮੀ, ਆ ਤੁਹਾਡੇ ਮੁੰਡੇ ਦੇ ਕੰਮ ਵੇਖ ਲਓ, ਕਿੱਦਾਂ ਮੇਰੇ ਨਾਲ ਡੇ ਰਸੋਈ 'ਚ ਜਾ ਕੇ ਲੜਨ ਵੀ ਤੂੰ ਰੋਟੀ ਨਹੀਂ ਬਣਾ ਕੇ ਦਿੰਦੀ ਸਾਨੂੰ, ਭੁੱਖੇ ਮਰਦੇ ਰਹਿੰਦੇ ਆਪਾਂ। ਤੇ ਦੱਸ ਮੰਮੀ, ਬਾਹਰੋਂ ਹੁੰਦਾ ਕੋਈ ਕਰਨ ਕੰਮ? ਮੈਂ ਨਹੀਂ ਕਰਦੀ ਤੇ।
ਇਹਦਾ ਉਹੀ ਦਿਮਾਗ ਖਰਾਬ ਹੋਇਆ ਵਾ, ਬੋਲਣ ਲੱਗਾ ਤੇ ਵੇਂਦਾ ਹੀ ਕੁਛ ਨੀਗਾ। ਇਹਨੂੰ ਵੀ ਚੰਗਾ ਭਲਾ ਪਤਾ ਵੀ ਮਾਂ ਸਾਡੀ ਠੀਕ ਨੀਗੀ। ਅੱਗੇ ਟਾਈਮ ਨਾਲ ਰੋਟੀ ਪੱਕ ਹੀ ਜਾਂਦੀ ਸੀ, ਜੇ ਵੇਲਾ ਕਵੇਲਾ ਹੋ ਹੀ ਗਿਆ ਤੇ ਕਿੱਧਰ ਦੀ ਆਖਰ ਆ ਗਈ ਆ। ਚੱਲ ਤੂੰ ਨਾ ਖਿਜਿਆ ਕਰ ਬਹੁਤਾ।
ਉਹ ਮੰਮੀ, ਮੈਂ ਡੱਬੇ ਸਾਫ਼ ਕਰਨ ਲੱਗ ਪਈ ਹਾਂ ਤੇ ਤਾਂ ਲੇਟ ਹੋ ਗਈ ਥੋੜਾ ਜਿਹਾ, ਤੇ ਆਉਂਦੇ ਮੈਨੂੰ ਗੱਲਾਂ ਸੁਣਾਉਣ ਲੱਗ ਪਏ।
ਅੱਛਾ, ਚੱਲ ਕੋਈ ਨੀ, ਗੁੱਸਾ ਨਾ ਕਰਿਆ ਕਰ। ਏਦਾਂ ਦਿਮਾਗ ਖਰਾਬ ਹੋਇਆ, ਪੱਠੇ ਵੱਢ ਕੇ ਆਇਆ ਹੋਣਾ ਦੁਪਹਿਰੇ ਧੁੱਪੇ ਤਾਂ ਡਿਆ ਵਾ।
ਉਹੀ ਗੱਲ ਆ, ਬਾਹਰੋਂ ਖੱਪਦੇ ਧੱਪਦੇ ਹੁੰਦੇ ਤੇ ਮੇਰੇ ਤੇ ਗੁੱਸਾ ਆਣ ਕੇ ਕੱਢ ਦਿੰਦੇ ਆ।
ਚੱਲ ਤੂੰ ਨਾ ਨਾ ਗੁੱਸਾ ਕਰਿਆ ਕਰ, ਚੁੱਪ ਕਰ ਜਾ ਮੇਰੀ ਧੀ, ਤੇ ਜਾ ਮੈਨੂੰ ਦਵਾਈ ਲਿਆ ਦੇ ਪਹਿਲਾਂ ਜਾ ਕੇ, ਦਵਾਈ ਤੇ ਖਾਵਾਂ ਮੈਂ।
ਚੱਲ ਪੈ ਜਾਓ, ਲਿਆ ਦਿੰਨੀ ਮੈਂ।
ਇਹ ਵੀ ਵਿਚਾਰੀ ਕੀ ਕਰੇ, ਕੰਮ ਵੀ ਜ਼ਿਆਦਾ ਕਰਨਾ ਪੈਂਦਾ ਵਾ। ਹੁਣ ਮੇਰਾ ਅੰਤਰਾ ਸਰੀਰ ਨੀ ਉਦੋਂ ਦਾ ਕੰਮ ਕਰਨ ਡਿਆ, ਝਟਕਾ ਏਡਾ ਲੱਗਾ ਮੈਨੂੰ, ਕੀ ਕਰਾਂ ਹੁਣ ਮੈਂ। ਹੁਣ ਤੇ ਕੁੜੀ ਜਾਣ ਡੈ ਪਏ ਨਾ ਤੇ ਫੇਰ ਮੇਰੇ ਸਾਹ 'ਚ ਸਾਹ ਆਵੇ, ਮੈਨੂੰ ਪਤਾ ਲੱਗ ਜੇ ਇੱਕ ਵਾਰੀ ਵੀ ਨਵ ਨੇ ਦੁਬਾਰਾ ਕਲਾਸਾਂ ਲਾਉਣੀਆਂ ਵਾ। ਕੀ ਪਤਾ ਵਾ ਅਗਲਿਆਂ ਮੰਨਣਾ ਵੀ ਆ ਕਿ ਨਹੀਂ ਮੰਨਣਾ ਹੁਣ, ਪਰ ਕਿੱਦਾਂ ਨਾ ਮੰਨਣਗੇ, ਮੈਂ ਵੀ ਜੀਵਨ ਆ, ਮੈਂ ਵੀ ਮਨਾ ਕੇ ਛੱਡੂ।
ਗੁਰਲੀਨ ਦਾ ਫੋਨ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਗੁਰਲੀਨ, ਕੀ ਹਾਲ ਆ?
ਬਸ ਵਧੀਆ, ਤੁਸੀਂ ਸੁਣਾਓ?
ਹਾਂ, ਠੀਕ ਠਾਕ, ਵਧੀਆ।
ਹੋਰ ਕਿੱਥੇ ਜੀ?
ਬਸ ਕਿਤੇ ਵੀ ਨਹੀਂ, ਅੱਜ ਉਹ ਗੋਰੇ ਦੇ ਮੁੰਡੇ ਦਾ ਜਨਮ ਦਿਨ ਸੀ ਤੇ ਉਹ ਵੇਖ ਕੇ ਆਈ, ਉੱਥੇ ਵਾਹਵਾ ਘੜੀ ਰੌਣਕ ਮੇਲਾ ਕਰਕੇ ਆਏ ਆ।
ਅੱਛਾ ਅੱਛਾ, ਠੀਕ ਆ। ਕੱਲੇ ਕੱਲੇ ਹੋ ਆਏ ਫਿਰ ਤੁਸੀਂ?
ਨਹੀਂ, ਕੱਲੇ ਕੱਲੇ ਵਾਲੀ ਕਿਹੜੀ ਗੱਲ ਆ, ਜੇ ਤੂੰ ਇੱਥੇ ਹੁੰਦੀ ਤੇ ਤੈਨੂੰ ਵੀ ਨਾਲ ਖੜਨਾ ਹੈ। ਇੱਕ ਮਿੰਟ ਗੁਰਲੀਨ, ਦੁਬਾਰਾ ਦੱਸੀ ਆ ਨਾ, ਲਾਗੋਂ ਟ੍ਰੈਫਿਕ ਜੀ ਬੜੀ ਲੰਘਣ ਡਈ, ਉਹਦੇ ਕਰਕੇ ਸੁਣ ਨਹੀਂ ਡਿਆ ਕੁਝ। ਹਾਂ, ਕੀ ਕਹਿਣ ਡਈ ਹੁਣ ਦੱਸ।
ਤੇ ਮੇਰੇ ਅਕਾਊਂਟ 'ਚ ਇਹੋ ਕਹਿਣਾ ਸੀ, ਪੈਸੇ ਪਾ ਦਿਓ।
ਕੋਈ ਨਹੀਂ, ਪਾ ਦਿੰਦਾ, ਇਹ ਕਿਹੜੀ ਗੱਲ ਆ। ਇਹ ਆ ਵੀ ਘੰਟਾ ਕੁ ਲੱਗਣਾ ਈ, ਉਹ ਜਾ ਕੇ ਮੈਂ ਪਾ ਦਿੰਦਾ ਵਾ।
ਚਲੋ ਠੀਕ ਹੈ, ਮੈਂ ਪਤਾ ਕਿਉਂ ਕਹਿਣ ਡਈ ਆ, ਉਦਣ ਵੀ ਦਵਾਈ ਲਿਆਂਦੀ ਤੇ 3-4 ਹਜ਼ਾਰ ਰੁਪਇਆ ਲੱਗ ਗਿਆ, ਮੰਮੀ ਹੁਣਾਂ ਨੇ ਦਿੱਤੇ, ਮੇਰੇ ਕੋਲ ਤੇ ਹੈ ਨਹੀਂ ਸੀ।
ਹਾਂਜੀ। ਤੇ ਤੂੰ ਬਹੂ ਮੈਨੂੰ ਦੱਸ ਦੇਣੀ ਨਾ, ਇਦਾਂ ਚੰਗੇ ਲੱਗੀਦਾ? ਇੱਕ ਤੇ ਵਿਚਾਰੇ ਉਹ ਮੰਨ ਲਓ ਵੀ ਇਹਨਾਂ ਦਿਨਾਂ 'ਚ ਡਏ ਆ ਸਾਥ ਦੇਣ, ਤੇ ਇੱਕ ਨਾਲੇ ਇਦਾਂ ਨਹੀਂ ਕਰੀਦਾ ਹੀਦਾ। ਇਹ ਆ ਵੀ ਜਿੰਨਾ ਵੀ ਖਰਚਾ ਬਣਦਾ ਨਾ, ਤੇ ਉਹ ਤੂੰ ਮੈਨੂੰ ਦੱਸਿਆ ਕਰ, ਮੈਂ ਉਸੇ ਵੇਲੇ ਪਹਿਲਾਂ ਐਡਵਾਂਸ ਤੈਨੂੰ ਪਾ ਦਿਆ ਕਰਾਂਗਾ।
ਨਹੀਂ, ਉਦਣ ਤੇ ਤੁਸੀਂ ਦਿੱਤੇ ਸੀ ਤੇ ਉਹ ਨਾ ਮੇਰੇ ਕੋਲ ਖਤਮ ਹੋ ਗਏ ਸੀ, ਤੇ ਮੰਮੀ ਹੁਣੀ ਤੇ ਮੈਨੂੰ ਇੱਕੋ ਗੱਲ ਆਂਦੇ, ਤੂੰ ਨੀ ਮੰਗਾਉਣੇ ਹੈਗੇ।
ਪਤਾ ਕੀ ਆ, ਮੰਮੀ ਹੁਣਾਂ ਤੇ ਕਹਿਣਾ ਹੀ ਆ ਕਿਉਂਕਿ ਤੂੰ ਉਹਨਾਂ ਦੀ ਧੀ ਆ, ਪਰ ਇਹ ਹੁਣ ਸਾਡਾ ਫਰਜ਼ ਬਣਦਾ, ਉਹਨਾਂ ਦਾ ਥੋੜਾ ਬਣਦਾ ਵਾ। ਤੂੰ ਏਦਾਂ ਕਰੀ, ਜਿਹੜਾ ਮੰਨ ਲਓ ਵਿੱਚ ਕਿਤੇ ਲੱਗਦਾ ਵੀ ਹੈ ਨਾ ਖਰਚਾ, ਤੇ ਲਿਖ ਕੇ ਰੱਖੀ, ਮੈਨੂੰ ਦੱਸ ਦੀਂ, ਮੈਂ ਉਹਨਾਂ ਨੂੰ ਦੇ ਦਾਂਗਾ।
ਚਲੋ ਠੀਕ ਆ, ਪਰ ਮੰਮੀ ਹੁਣਾਂ ਲੈਣਾ ਨਹੀਂ ਹੈਗਾ, ਮੈਨੂੰ ਪਤਾ ਉਹਨਾਂ ਦਾ।
ਉਹ ਨਹੀਂ, ਕੋਈ ਗੱਲ ਨਹੀਂ, ਉਹ ਆਪਾਂ ਦੇ ਦਾਂਗੇ। ਤੇ ਚੱਲ ਠੀਕ ਆ ਫਿਰ, ਮੈਂ ਨਾ ਰੋਡ ਤੇ ਖਲੋਤਾ ਹੀ, ਉਹ ਇੱਕ ਦਿਨ ਹੀ ਬੜਾ ਲੱਗਾ ਜੀ, ਉਹ ਗਰਮੀ ਬੜੀ ਲੱਗਣ ਡਈ ਉਹ। ਤੇ ਇਹ ਆ ਵੀ ਮੈਂ ਘਰ ਜਾਵਾਂ ਜਾ ਕੇ ਨਾ, ਇਹ ਆ ਵੀ ਵੇਖਾਂ।
ਚਲੋ ਠੀਕ ਆ, ਘਰ ਜਾ ਕੇ ਤੇ ਫਿਰ ਪਾ ਦਿਓ ਪੈਸੇ।
ਮੈਂ ਨਾ, ਤੂੰ ਬੇਫਿਕਰ ਹੋ ਜਾ, ਤੈਨੂੰ 1 ਘੰਟੇ ਤੋਂ ਪਹਿਲਾਂ ਤੇਰੇ ਪੈਸੇ ਜਿਹੜੇ ਆ ਜਾਣਗੇ।
ਚਲੋ ਠੀਕ ਆ ਫਿਰ।
ਤੇ ਚੱਲ ਠੀਕ ਆ, ਆਪਣਾ ਖਿਆਲ ਰੱਖੀਂ ਹੈਂ।
ਚਲੋ ਠੀਕ ਜੀ।
Okay okay. Gurleen ਵੀ ਨਾ ਕਈ ਗੱਲਾਂ 'ਚ ਨਿਆਣੀਆਂ ਗੱਲਾਂ ਕਰ ਦਿੰਦੀ ਆ। ਮੰਮੀ ਹੁਣਾਂ ਨੂੰ ਥੋੜਾ ਇਦਾਂ ਹੁਣ ਯਾਰ ਖਰਚਾ ਦਿੰਦੇ ਚੰਗੇ ਲੱਗੀਦਾ ਵਾ। ਇਹ ਤੇ ਹੁਣ ਮੇਰਾ ਫਰਜ਼ ਆ ਸਾਰਾ ਖਰਚਾ ਦੇਣਾ।
ਇੱਕ ਤੇ ਇਹਨੂੰ ਬੰਦੇ ਨੂੰ ਨੀਂਦਾਂ ਚੜੀਆਂ ਰਹਿੰਦੀਆਂ ਵਾ। ਇਹ ਸੁੱਤਾ ਰਹਿੰਦਾ ਵਾ। ਉੱਠੋ ਤਾਂ।
ਕੀ ਹੋ ਗਿਆ ਵਾ? ਤੂੰ ਸੌਂ ਗਿਆ ਘੜੀ ਤੇ।
ਉੱਠ ਜਾ ਕਰੋ ਹਾਂ, ਕਿਤੇ ਘਰ ਦੀ ਵੀ ਖਬਰਸਾਰ ਲੈ ਲਿਆ ਕਰੋ ਕਿ ਬਣਦਾ ਕੀ ਆ ਘਰ 'ਚ।
ਕੀ ਹੋਇਆ? ਘਰ ਡਾਕੂ ਪੈ ਗਏ ਆ? ਕੀ ਹੋ ਗਿਆ ਘਰ ਨੂੰ?
ਜਾਂ ਕੰਮ ਕਰ ਲਿਆ ਤੇ ਜਾਂ ਸੌਂ ਲਿਆ, ਬਸ ਇਹੋ ਕੰਮ ਹੀ ਆ।
ਉਹ ਬੋਲੀ ਜਾਂਦੀ ਆ, ਕੋਈ ਦਿਮਾਗ 'ਚ ਪਾਵੇਂਗੀ ਗੱਲ ਕੀ ਆ?
ਤੇ ਤੁਹਾਨੂੰ ਨਹੀਂ ਪਤਾ ਲੱਗਦਾ ਬਾਹਰ ਕੀ ਗੱਲਾਂ ਹੁੰਦੀਆਂ ਕੀ ਨਹੀਂ ਹੁੰਦੀਆਂ? ਕਿਤੇ ਥੋੜਾ ਬਹੁਤਾ ਧਿਆਨ ਰੱਖਿਆ ਕਰੋ ਹਾਂ ਤੁਸੀਂ ਵੀ।
ਹੁਣ ਮੈਂ ਕੀ ਸੁਣ, ਕੀ ਹੋਇਆ ਹੁਣ ਦੱਸ ਮੈਨੂੰ, ਕੀ ਗੱਲ ਹੋਈ ਹੈ?
ਹੋਣਾ ਕੀ ਆ, ਅੱਗੇ ਇੰਨੇ ਪੈਸੇ ਲਾਏ ਉਹਨਾਂ ਤੇ, ਨਵ ਹੋਣਾਂ ਤੇ, ਤੇ ਹੁਣ ਫੇਰ ਉਹਨਾਂ ਨੂੰ ਆਈਲੈਟਸ ਦੇ ਕਰਾਉਣ।
ਨਵ ਨੂੰ?
ਆਹੋ, ਨਵ ਦੀ ਗੱਲ ਕਰਨ ਡਈ ਆ। ਅੱਗੇ ਕਿੰਨਾ ਕੁ ਉਹਨਾਂ ਨੇ ਚੰਨ ਚਾੜਤੇ ਆ, ਹੈ? ਹੁਣ ਫੇਰ ਉਹਨੂੰ ਆਈਲੈਟਸ ਕਰਾਉਣ ਡਏ ਆ। ਪਹਿਲਾਂ ਕਿੰਨੇ ਪੈਸੇ ਇਹਨਾਂ ਨੇ ਫੂਕੇ ਆ, ਹੈ? ਕੋਹ ਨੇ ਲੈਣ ਵਾਲੇ, ਕੋਹ ਇਹਨਾਂ ਨੇ ਖਾ ਲਏ ਆ। ਪਹਿਲਾਂ ਉਹ ਤੇ ਲੈ ਲੈਣ, ਹੋਰ ਲਾਈ ਜਾਣ ਡਏ ਆ। ਅਜੇ ਇਹਨਾਂ ਨੂੰ ਪਤਾ ਨਹੀਂ ਵੀ ਕੀ ਬਣਨਾ ਕੀ ਨਹੀਂ ਬਣਨਾ। ਤੁਸੀਂ ਜਾ ਕੇ ਗੱਲ ਕਰੋ ਹਾਂ ਉਹਨਾਂ ਨਾਲ।
ਤੁਹਾਨੂੰ ਪੁੱਛਿਆ ਉਹਨਾਂ ਨੇ?
ਮੈਨੂੰ ਤਾਂ ਕੁੱਖ ਨਹੀਂ ਪੁੱਛਿਆ, ਤੇਰੇ ਨਾਲ ਵੀ ਨੀ ਗੱਲ ਕੀਤੀ।
ਨਾ ਤੁਹਾਡੇ ਨਾਲ ਗੱਲ ਕੀਤੀ ਆ, ਨਾ ਮੇਰੇ ਨਾਲ ਗੱਲ ਕੀਤੀ ਆ। ਦੱਸ ਅਸੀਂ ਘਰ ਦੇ ਮੈਂਬਰ ਨਹੀਂ ਹੈਗੇ? ਸਾਨੂੰ ਨਹੀਂ ਪੁੱਛਣਾ ਹੁੰਦਾ ਕਿਸੇ ਨੇ ਵੀ? ਉਹਨਾਂ ਨੂੰ ਪਤਾ ਵਾ ਵੀ ਇਹਨਾਂ ਨੇ ਬੋਲਣਾ ਬਾਲਣਾ ਹੈ ਨਹੀਂ ਆ ਕੱਖ ਵੀ। ਉਹ ਵੀ ਸਾਡਾ ਮੁੰਡਾ ਉਹੋ ਜਿਹਾ ਹੈਗਾ ਵਾ ਨਾ, ਉਹਨੇ ਸਾਨੂੰ ਪੁੱਛਣਾ ਵਾ, ਅਸੀਂ ਜੋ ਮਰਜ਼ੀ ਕਰੀਏ। ਚਲੋ ਹੋਰ ਕਿੱਦਾਂ ਨਹੀਂ ਤੇ ਡੈਡੀ ਹੁਣਾਂ ਦਾ ਫਰਜ਼ ਬਣਦਾ ਵਾ ਨਾ ਤਾਂ ਸਾਨੂੰ ਪੁੱਛਣ। ਹੈਂ, ਇਹ ਬਾਹਰ ਸਲਾਹਾਂ ਹੋਣ ਡਈਆਂ ਵਾ, ਇਹ ਕਿੱਥੇ ਪਾਈਏ ਇਹਨੂੰ? ਬਟਾਲੇ ਲੱਗੇ ਆ ਪਾਉਣ, ਇਹ ਕਿ ਚੰਗੀ ਦੀ ਜਗ੍ਹਾ ਤੇ ਪਾਈਏ, ਵਧੀਆ ਬੈਂਡ ਆ ਜਾਣ, ਬਾਹਰ ਚਲ ਜਾਣ, ਨਾਲ ਉਹ ਵੀ ਤੁਰਿਆ ਰਹੂਗਾ। ਤੁਸੀਂ ਮਰੋ ਇੱਥੇ ਹੀ, ਪੈਲੀਆਂ ਧੱਕੇ ਖਾਓ। ਜਾ ਕੇ ਤੇ ਉਹਨਾਂ ਨਾਲ ਗੱਲ ਕਰੋ ਵੀ ਚੱਲ ਅੱਗੇ ਤੇ ਚੱਲ ਅਸੀਂ ਨਹੀਂ ਬੋਲੇ ਕੁਛ ਵੀ, ਤੇ ਹੁਣ ਤੁਸੀਂ ਫੇਰ ਨਵੇਂ ਸਿਰੋਂ ਡਹਿ ਪਏ ਉਹਨਾਂ ਨਾਲ ਕਰਨ। ਆ ਉਹਨਾਂ ਨੂੰ ਕਹੋ ਵੀ ਸਾਡੇ ਨਾਲ ਕੰਮ ਕਰਾਇਆ ਕਰਨ ਦੋਵੇਂ ਜਣੇ ਘਰ ਦਾ, ਠੀਕ ਆ ਨਾ? ਜਾ ਕੇ ਪੁੱਛੋਗੇ ਕਿ ਨਹੀਂ, ਜਾਂ ਨਹੀਂ ਤੇ ਮੈਂ ਗੱਲ ਕਰਾਂ? ਕੋਈ ਲੋੜ ਨਹੀਂ ਨਾ ਕੋਈ ਡਰਨ ਡਰਨ ਦੀ। ਇਹਨਾਂ ਨੂੰ ਕਹੋ ਵੀ ਜਾਂ ਤੇ ਨਾ ਉਹਨਾਂ ਨੂੰ ਵੀ ਬਿਠਾਓ ਘਰ, ਨਹੀਂ ਤੇ ਫਿਰ ਸਾਨੂੰ ਸਾਡਾ ਹਿੱਸਾ ਦੇ ਕੇ ਤੇ ਸਾਨੂੰ ਵੱਖ ਕਰਨ। ਸਿੱਧੀ ਗੱਲ ਆ। ਤੁਸੀਂ ਕਰਨੀ ਗੱਲ ਤੇ ਕਰੋ, ਨਹੀਂ ਤੇ ਮੈਨੂੰ ਦੱਸੋ, ਮੈਂ ਗੱਲ ਕਰਾਂ ਜਾ ਕੇ। ਮੁੜ ਕੇ ਗੁੱਸਾ ਨਾ ਕਰੋ ਮੈਂ ਕੋਈ ਗੱਲ ਕਹਿ ਤੀ ਤੇ।
ਗੱਲ ਤੇ ਹੁਣ ਕਰਨੀ ਪੈਣੀ ਆ, ਹੁਣ ਚੁੱਪ ਕੀਤਾ ਕੀ ਗੱਲ ਬਣਨੀ ਆ? ਅੱਗੇ ਇੰਨੇ ਪੈਸੇ ਯਾਰ ਤੇ ਆ, ਹੁਣ ਫੇਰ ਡਿਆ ਪਿਆ ਉਹਨੂੰ।
ਇਹਨਾਂ ਨੇ ਨੀਗਾ ਹਟਣਾ, ਮੁੜ ਕੇ ਸਾਨੂੰ ਵੇਖੀ ਖੁੰਝੇ ਲਾ ਦੇਣਾ ਵਾ।
ਤੇ ਸਾਨੂੰ ਕੋ ਖੁੰਝ ਲਾ ਦੇਣਾ ਫਿਰ?
ਤੇ ਸਾਨੂੰ ਫਿਰ ਮੰਗਣ ਹੀ ਲਾਉਣਾ ਇਹਨਾਂ ਨੇ, ਹੋਰ ਕੀ ਕਰਨਾ ਵਾ? ਸਾਰੇ ਤੇ ਉਹਨਾਂ ਤੇ ਲਾਈ ਜਾਣ ਡੇ, ਕਿੰਨੇ ਕੁ ਚੁੱਕ ਚੁੱਕ ਲਾਉਣੇ ਆ?
ਕੋਈ ਨੀ, ਕਰ ਲੈਨੇ ਨਾ ਗੱਲ ਹੁਣ, ਇਹ ਬਾਰ-ਬਾਰ ਇਹੋ ਕੰਮ ਕਰੀ ਜਾ ਰਹੇ ਆ।
ਅੱਗੇ ਨੀ ਗੱਲ ਬਣਨੀ ਤੇ ਹੁਣ ਬਣ ਜੂਗੀ। ਹੱਦ ਹੋ ਗਈ ਇਹਨਾਂ ਵਾਲੀ ਕਿ ਪੁੱਛਣਾ ਹੀ ਬਸ।
ਨਾ ਹੁਣ ਉਹ ਕੋਈ ਕੰਮ ਕਰਦਾ ਵਾ, ਉਹ ਵੀ ਫੇਰਾ ਤੁਰੀ ਤੇ ਰਹਿੰਦਾ ਵਾ।
ਗਲਤੀ ਇਹ ਚ ਨਾ ਸਾਰੀ ਤੁਹਾਡੀ ਆ, ਤੁਸੀਂ ਬੋਲਦੇ ਨਹੀਂ, ਕਿਸੇ ਨੂੰ ਕੋਈ ਕਹਿੰਦੇ ਨਹੀਂ ਜੇ, ਉਹ ਤਾਂ ਕਰਕੇ ਪੁੱਛਦੇ ਨਹੀਂ ਵੀ ਇਹਨੇ ਕਿਹੜਾ ਕੋਈ ਕਹਿਣਾ ਵਾ, ਇਹਦੀ ਕਿਹੜੀ ਮੁੱਝ ਜ਼ਬਾਨ ਹੈਗੀ ਆ।
ਤਾਂ ਹੀ ਉਹ ਉਹ ਚੀਜ਼ਾਂ ਦਾ ਫਾਇਦਾ ਲੈਣ ਦੇ ਆ ਉਹ। ਪਰ ਹੁਣ ਨਹੀਂ ਚੁੱਪ ਕੀਤਿਆਂ ਗੱਲ ਬਣਨੀ, ਹੁਣ ਬੋਲਣਾ ਪੈਣਾ ਹੀ ਆ।
ਕਰੋ ਹਾਂ ਜਾ ਕੇ ਗੱਲ, ਪਤਾ ਲੱਗੇ ਅਗਲਿਆਂ ਨੂੰ ਵੀ। ਤੁਹਾਨੂੰ ਆ ਵੀ ਇਹ ਰੌਲਾ ਰਾਲਾ ਪਾ ਕੇ ਹਟ ਜਾਂਦੀ ਆ, ਕੋਈ ਗੱਲ ਨਹੀਂ, ਮੈਂ ਕੋ ਬੁਰਾ ਬਣਨਾ ਵਾ। ਬੁਰੇ ਬਣੋਗੇ ਨਾ ਤੇ ਫੇਰ ਹੀ ਕਿਸੇ ਬੰਨੇ ਲੱਗੋਗੇ। ਮੰਗੋ ਹਾਂ ਜਾ ਕੇ ਉਹਨਾਂ ਨੂੰ, ਕਹੋ ਵੀ ਮੈਨੂੰ ਵੀ 8-10 ਲੱਖ ਦੋ ਹਾਂ, ਮੈਂ ਵੀ ਕੋਈ ਬਿਜ਼ਨਸ ਸ਼ੁਰੂ ਕਰਨਾ ਆਪਣਾ। ਵੇਖਣੀ ਭਲਾ ਕਿੰਨਾ ਕੁ ਦਿੰਦੇ ਆ ਤੁਹਾਨੂੰ। ਗੱਲ ਕਰਦੇ ਤੁਹਾਨੂੰ 1 ਰੁਪਿਆ ਵੀ ਦੇ ਜਾਣਗੇ ਤੇ ਅਗਲਿਆਂ ਹੱਥੇ ਕੱਖ ਨੀਗਾ ਧਰਨਾ। ਅਗਲਿਆਂ ਕਹਿਣਾ ਤੂੰ ਕਿਹੜਾ ਬਿਜ਼ਨਸ ਕਰਨਾ, ਤੂੰ ਜਾ ਕੇ ਪੈਲੀ ਸਾਂਭ ਆਪਣੀ। ਤੇ ਮੁੜ ਕੇ ਸਾਨੂੰ ਪੈਲੀ ਚੋਂ ਵੀ ਕੀ ਮਿਲਣਾ ਵਾ? ਉਹਨਾਂ ਚੋਂ ਵੀ ਕਹਿਣਾ ਵੀ ਸਾਡਾ ਅੱਧਾ ਹਿੱਸਾ ਦੋ। ਮੁੜ ਕੇ ਤੁਸੀਂ ਹੱਥ ਮਲਦੇ ਰਹਿ ਜਾਣਾ ਵਾ ਤੇ ਫੇਰ ਕਹਿਣਾ ਵਾ ਵੀ ਸ਼ਰਨ ਤੂੰ ਸੱਚੀ ਹਾਂ ਤੋਂ ਬੋਲਨੀ ਆ, ਠੀਕ ਆ ਨਾ? ਉਦੋਂ ਮੁੜ ਕੇ ਕੱਖ ਨਹੀਂ ਹੱਥ 'ਚ ਰਹਿਣਾ, ਫਿਰ ਰੋਗੇ ਹੱਥ ਤੇ ਹੱਥ ਮਾਰ ਕੇ।
ਉਹ ਚੱਲ ਕੋਈ ਨਹੀਂ, ਮੈਂ ਕਰ ਲੈਣਾ ਵਾ ਗੱਲ, ਉਹ ਮੇਰੇ ਦੁਆਲੇ ਹੋ ਗਈ ਆ। ਕਰਦਾ ਵਾਂ ਗੱਲ ਮੈਂ ਜਾ ਕੇ ਤੇ ਕਹਿੰਦਾ ਵਾ ਵੀ ਲਿਆਓ ਦੋ ਮੈਨੂੰ ਵੀ ਪੈਸੇ, ਜੇ ਨਾ ਦੇਣਗੇ ਪੈਸੇ ਤੇ ਮੈਂ ਕਹਿੰਦਾ ਵੀ ਫਿਰ ਉਹਨਾਂ ਨੂੰ ਕਹਿ ਤੁਸੀਂ ਵੀ ਨਹੀਂ ਜਾਣਾ ਕਿਤੇ।
ਚਲ ਕੋਈ ਨੀ, ਵੇਖ ਲੈਨੇ ਆ ਤੁਹਾਡੀ ਕਿੰਨੀ ਕੁ ਮੰਨਦੇ ਆ ਹੁਣ ਉਹ।
ਆਹੋ, ਕੋਈ ਨਹੀਂ, ਨਾ ਮੰਨਣਗੇ ਤੇ ਫਿਰ
ਅਗਲਿਆਂ ਨੇ ਕਿੱਥੇ ਮੰਨਣੀ ਆ ਤੁਹਾਡੀ, ਅੱਗੇ ਕਦੀ ਮੰਨੀ ਆ?
ਤੇ ਨਾ ਮੰਨਣਗੇ ਤੇ ਫਿਰ ਅੱਡ ਤੇ ਹੋਵਾਂਗੇ।
ਅੱਡ ਹੋਵਾਂਗੇ, ਅਗਲਾ ਕਹਿਣਾ ਦੋ ਭਾਂਡੇ ਲਓ ਤੇ ਜਾਓ ਵੇਖੋ ਆਪਣਾ।
ਆਹੋ, ਤੇ ਦੋ ਜਿੰਨੇ ਮੈਨੂੰ ਆਉਣਗੇ ਓਨੇ ਉਹਨੂੰ ਆਉਣਗੇ, ਉਹ ਜਿੱਧਰ ਲਾਉਣ ਉਧਰ ਲੱਗ ਜਾਣੇ ਤੇ ਸਾਡੀ ਨਾ ਮੰਨਣਗੇ।
ਆਹ ਤਾਂ ਹਰ ਵੇਲੇ ਲੜਦੇ ਰਹਿੰਦੇ ਆ, ਪਤਾ ਨਹੀਂ ਕੀ ਕਾਵਾਂ ਰੌਲੀ ਪਾਈ ਆ, ਕੁੱਕੜਾਂ ਵਾਂਗੂ ਕਿੱਦਾਂ ਲੜਨ ਡੇ, ਵੇਖਾਂ ਸਹੀ ਇਹਨਾਂ ਨੂੰ।
ਤੁਸੀਂ ਕਾਹਤੋਂ ਲੜਦੇ? ਕੀ ਗੱਲ ਹੋਈ ਆ?
ਜੋ ਮਰਜ਼ੀ ਗੱਲ ਹੋਵੇ ਗੁਰਲੀਨ, ਤੇਰਾ ਮਤਲਬ ਨਹੀਂ ਸਾਡੇ ਵਿੱਚ ਬੋਲਣ ਦਾ। ਸਾਡੇ ਦੋਵਾਂ ਜੀਆਂ ਦੀ ਗੱਲ ਆ, ਠੀਕ ਆ?
ਦੋਵਾਂ ਜੀਆਂ ਦੇ ਵਿੱਚ ਨਹੀਂ ਹੈ ਨਾ ਫਰਜ਼ ਤੇ ਮੈਂ ਬੋਲਦੀ ਵੀ ਨਹੀਂ ਆ। ਮੇਰੇ ਭਰਾ ਨੂੰ ਕੀ ਉੱਚੀ ਉੱਚੀ ਬੋਲਣ ਡੇ ਹੋ ਤੁਸੀਂ?
ਗੁਰਲੀਨ, ਕੁੱਖ ਨਹੀਂ ਲੜਦੇ ਹੁੰਦੇ ਆਪਾਂ, ਕੋਈ ਗੱਲ ਵਾ ਤੂੰ ਜਾ, ਆਪਾਂ ਕਰ ਲਾਂਗੇ ਆਪੇ ਗੱਲ।
ਭਾਬੀ ਜੀ, ਕੀ ਕੋਈ ਗੱਲ ਆ? ਤੁਹਾਨੂੰ ਕੁਝ ਖਾਣ ਨੂੰ ਨਹੀਂ ਮਿਲਦਾ ਜਾਂ ਪਾਉਣ ਨੂੰ ਨਹੀਂ ਮਿਲਦਾ ਤਾਂ ਮੈਨੂੰ ਦੱਸੋ। ਮੰਮੀ ਉਹਨਾਂ ਨੇ ਮੈਂ ਗੱਲ ਕਰਨੀ।
ਗੁਰਲੀਨ, ਸਾਡੇ ਦੋਵਾਂ ਦੀ ਗੱਲ ਵਾ, ਤੂੰ ਵਿੱਚ ਤੈਨੂੰ ਅਸੀਂ ਕਹਿਣ ਡੇ ਵੀ ਤੂੰ ਨਾ ਬੋਲ, ਅਸੀਂ ਆਪੇ ਆਪਣੇ ਸੋਲਵ ਕਰ ਲਾਂਗੇ।
ਚਲੋ ਠੀਕ ਆ, ਫਿਰ ਲਾਏ ਰੱਖੋ ਤਮਾਸ਼ਾ।
ਅੱਛਾ, ਸਾਡਾ ਤਮਾਸ਼ਾ ਤੈਨੂੰ ਲੱਭਦਾ ਵਾ, ਉਹ ਜਿਹੜਾ ਬਾਹਰ ਤੁਸੀਂ ਆਪਣਾ ਲਾਈ ਰੱਖਦੇ ਹੋ ਉਹ ਨਹੀਂ ਲੱਭਦਾ।
ਅਸੀਂ ਭਾਬੀ ਕਿਹੜਾ ਤਮਾਸ਼ਾ ਲਾਉਂਦੇ ਆ? ਮੈਂ ਤਾਂ
ਕੋਈ ਨਾ ਕੋਈ ਤਾਂ ਲਾਏ ਰੱਖਦੇ ਹੁੰਦੇ ਜੇ।
ਭਾਬੀ ਜੀ ਤੁਹਾਨੂੰ ਪਿਆਰ ਨਾਲ ਹੀ ਪੁੱਛਿਆ ਵੀ ਕੀ ਗੱਲ ਆ। ਜੇ ਕੋਈ ਗੱਲ ਆ ਤੁਸੀਂ ਮੰਮੀ ਨਾਲ ਡੈਡੀ ਨਾਲ ਕਰੋ ਬਹਿ ਕੇ, ਆਪੇ ਉਹ ਚੀਜ਼ ਦਾ ਹੱਲ ਹੋ ਜਾਊਗਾ।
ਤੇ ਮੈਂ ਵੀ ਤੈਨੂੰ ਆਰਾਮ ਨਾਲ ਕਹਿਤਾ ਸੀ ਵੀ ਸਾਡੇ ਦੋਵਾਂ ਜੀਆਂ ਦੀ ਗੱਲ ਆ, ਅਸੀਂ ਆਪੇ ਸਾਂਭ ਲੈਨੇ ਆ, ਤੂੰ ਰਹਿਣ, ਤੂੰ ਵਿੱਚ ਨਾ ਬੋਲ।
ਮੈਨੂੰ ਏਦਾਂ ਲੱਗਣ ਡਿਆ ਵੀ ਤੁਹਾਡੀ ਦੋਵਾਂ ਜੀਆਂ ਦੀ ਨੀ ਗੱਲ, ਕੋਈ ਘਰ ਚੋਂ ਹੀ ਗੱਲ ਹੋਣ ਡਈ ਆ ਜਿਹਦੇ ਕਰਕੇ ਤੁਸੀਂ ਡਏ ਹੋ।
ਤੇ ਦੱਸ ਅਸੀਂ ਦੋਵੇਂ ਡਏ ਆ ਨਾ ਕਰਨ, ਤੇ ਤੂੰ ਵਿੱਚ ਕਿਉਂ ਬੋਲਦੀ ਆ, ਕਿਉਂ ਬਾਰ-ਬਾਰ ਖਪਾਉਂਦੀ ਆ ਸਾਨੂੰ ਫਿਰ?
ਮੈਂ ਤਾਂ ਭਾਬੀ ਜੀ ਤਾਂ ਕਹਿਣ ਡਈ ਆ ਵੀ ਕੋਈ ਹੱਲ ਹੋ ਜਾਏਗਾ, ਮੈਨੂੰ ਦੱਸ ਦੋ।
ਤੇਰੇ ਅੱਗੇ ਜੋੜੇ ਹੱਥ, ਜਾਂ ਸਾਡੇ ਗਲੋਂ ਲੱਥ ਜਾ ਕੇ।
ਵੇਖ ਲਓ ਵੀਰ ਜੀ, ਭਾਬੀ ਕਿੱਦਾਂ ਬੋਲਣ ਡਈ, ਮੈਂ ਇਹਨਾਂ ਨੂੰ ਮਾੜਾ ਕਹਿਣ ਡਈ ਆ?
ਸਰਨ, ਏਦਾਂ ਨਹੀਂ ਬੋਲੀਦਾ ਹੁੰਦਾ। ਤੂੰ ਗੁਰਲੀਨ ਜਾ, ਤੈਨੂੰ ਮੈਂ ਕਿਹਾ ਅਸੀਂ ਆਪੇ ਗੱਲ ਕਰ ਲਾਂਗੇ।
ਚਲੋ ਠੀਕ ਆ ਵੀਰ।
ਕਿਹਾ ਜੇ ਆਈ ਕਿੱਡੀ ਖਬਰੀ, ਮੈਨੂੰ ਦੱਸ ਕੀ ਹੋਇਆ ਜੇ, ਵੱਡੀ ਮੱਤਾਂ ਦਿੰਦੀ ਆਣ ਕੇ। ਇਹਨੂੰ ਪਤਾ ਇਹਨੂੰ ਸਭ ਕੁਝ ਹੋਣਾ ਵਾ, ਪਖੰਡ ਕਰਦੀ ਐ ਇਹ ਵੀ।
ਉਹ ਚੱਲ ਛੱਡ ਤੂੰ ਇਹਨੂੰ, ਤੂੰ ਮੈਨੂੰ ਇਹ ਦੱਸ ਮੰਮੀ ਹੋਣੀ ਹੁਣ ਕਿੱਥੇ ਆ?
ਉੱਥੇ ਬਰਾਂਡੇ 'ਚ ਹੀ ਬੈਠੇ ਆ ਬਾਹਰ।
ਤੇ ਕਿੱਥੇ ਗੱਲ ਕਿੱਥੇ ਕਰਨ ਦੇ ਸੀ?
ਉੱਥੇ ਹੀ ਗੱਲ ਕਰਨ ਦੇ ਸੀਗੇ।
ਹਾਂ।
ਮੈਨੂੰ ਮੰਮੀ ਨੇ ਆਵਾਜ਼ ਮਾਰ ਲਈ ਵੀ ਆ ਲਸਣ ਛਿੱਲਣ ਡੇ ਵੀ ਲੈ ਜਾ ਆਣ ਕੇ।
ਹੂੰ।
ਤੇ ਮੈਂ ਤਾਂ ਸਗੋਂ ਇਹ ਗੱਲ ਕਰਨ ਦੇ ਤੇ ਮੈਂ ਗਾਂਹ ਨਾ ਗਈ ਤੇ ਮੈਂ ਉਰੋਂ ਖਲੋ ਗਈ। ਮੈਂ ਤਾਂ ਉੱਥੇ ਖਲੋ ਕੇ ਉਰੇ ਗੱਲਾਂ ਸੁਣ ਲਈਆਂ। ਜੇ ਮੈਂ ਗਾਂਹ ਚਲ ਜਾਂਦੀ ਨਾ, ਇਹਨਾਂ ਨੇ ਮੇਰੇ ਸਾਹਮਣੇ ਗੱਲ ਹੀ ਨਹੀਂ ਕੋਈ ਕਰਨੀ ਵੀ ਇਹਦੇ ਸਾਹਮਣੇ ਗੱਲ ਹੀ ਨਾ ਕਰੀਏ, ਇਹਨਾਂ ਨੂੰ ਪਤਾ ਲੱਗ ਜਾਣਾ ਵਾ।
ਹੂੰ।
ਇਹਨਾਂ ਤਾਂ ਸਾਨੂੰ ਤਾਂ ਫੇਰ ਹੀ ਪਤਾ ਲੱਗਣਾ ਸੀ ਜਦੋਂ ਅਗਲਿਆਂ ਨੇ ਕਹਿਣਾ ਸੀ ਵੀ ਹੁਣ ਸਾਰਾ ਕੰਮ ਹੋ ਗਿਆ ਤੇ ਲਿਓ ਪੈਸੇ ਤੇ ਫੇਰ ਤੋਰੀਏ ਇਹਨਾਂ ਨੂੰ ਬਾਹਰ।
ਆਹੋ, ਹੁਣ ਬਾਰ-ਬਾਰ ਇਹੋ ਕੰਮ ਕਰੀ ਜਾਂਦੇ ਆ ਕਿ ਲਿਆਓ ਪੈਸੇ। ਪੈਸੇ ਕਿੱਥੋਂ ਦੇਈ ਜਾਈਏ? ਪਹਿਲਿਆਂ ਦਾ ਤਾਂ ਪਤਾ ਨਹੀਂ ਲੱਗਣ ਡਿਆ ਕੋ ਕਿੱਥੇ ਆ ਕਿੱਥੇ ਨਹੀਂ। ਉਹ ਇਦਾਂ ਖਰਚ ਖੁਰਚ ਆਏ ਆਏ, ਉਹ ਉਦੋਂ ਸਮਾਨ ਲੈ ਲਏ, ਕੱਪੜੇ ਲੈ ਲਏ, ਟੈਚੀਆਂ ਏਡੀਆਂ ਏਡੀਆਂ ਵੱਡੀਆਂ ਲੈ ਲਈਆਂ।
ਬੰਦਾ ਆਖਰ ਪੂਰਾ ਕੰਮ ਹੋ ਜਾਏ ਤੇ ਫੇਰ ਕੇ ਬੰਨੇ ਤੁਰਦਾ ਵਾ। ਇਹ ਮਾੜੀ ਜੀ ਕੋਈ ਗੱਲ ਹੁੰਦੀ ਹੈ ਤੇ ਸਮਾਨ ਲੈ ਤੁਰ ਪੈਂਦੇ ਆ ਵੀ ਆਹ ਕਰ ਲਓ ਸ਼ਾਪਿੰਗ ਤੇ ਉਹ ਕਰ ਲਓ।
ਕੋਈ ਨੀ ਕਰਦੇ ਆ ਹੁਣ ਗੱਲ।
ਪੈਸੇ ਤੇ ਰੁੱਖਾਂ ਤੇ ਲੱਗੇ ਆ।
ਨਹੀਂ, ਹੁਣ ਕਰਨੀ ਪੈਣੀ ਗੱਲ, ਨਹੀਂ ਤੇ ਨਾ ਫਿਰ ਤੁਰ ਪੈਣਾ ਲੈਣ ਬੈਗ। ਕੰਮ ਕਰਨ ਨੂੰ ਮੈਂ ਪੱਠੇ ਵੱਢ ਲਾ ਤੇ ਖਾਦਾਂ ਪਾ ਲਾ ਤੇ ਸਲਾਹਾਂ ਆਪੇ ਉਹਦੀ ਆਹ ਸਲਾਹਾਂ ਦਾ ਪਤਾ ਹੀ ਕੋਈ ਨਹੀਂ ਵੀ ਹੈ ਕੋਈ ਘਰ ਚ ਵੀ ਨਹੀਂ ਹੈਗਾ। ਚੱਲ ਮੈਂ ਦਿੰਦਾ ਭਲਾ ਕਿੱਥੇ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਹਾਂਜੀ, ਵਧੀਆ ਵਧੀਆ, ਤੁਸੀਂ ਆਪਣਾ ਸੁਣਾਓ? ਚਲੋ ਸਭ ਕੁਝ ਠੀਕ ਹੀ ਚਾਹੀਦਾ ਵਾ। ਤੇ ਮੈਂ ਤੁਹਾਨੂੰ ਤਾਂ ਫੋਨ ਕਰਨ ਦੀ ਹਾਂ ਕਿ ਪਿੰਦਰ ਹੁਣੀ ਮੰਨ ਗਏ ਨੇ। ਪਹਿਲਾਂ ਕਿੱਥੇ ਮੰਨਦੇ ਸੀ, ਬਥੇਰਾ ਜ਼ੋਰ ਲਾਉਣਾ ਪਿਆ ਮੈਨੂੰ ਤੇ ਫੇਰ ਜਾ ਕੇ ਕਿਤੇ ਮੰਨੇ।
ਹਾਂ, ਹੁਣ ਕਹਿੰਦੇ ਕੋਈ ਗੱਲ ਨਹੀਂ, ਤੂੰ ਚੱਲ ਜਾਇਆ ਕਰ ਆਈਲੈਟਸ ਸੈਂਟਰ ਤੇ ਕਰ ਲਾ ਆਈਲੈਟਸ।
ਠੀਕ ਆ ਪੁੱਤ, ਠੀਕ ਆ। ਆਹ ਤੇ ਬਹੁਤਾ ਹੀ ਵਧੀਆ ਹੋਇਆ। ਆਹੋ, ਮੇਰੀ ਗੱਲ ਸੁਣ, ਪੈਸੇ ਵੀ ਆ ਗਏ ਆ ਤੁਹਾਡੇ। ਆਹੋ, ਹੁਣ ਏਦਾਂ ਕਰੀਂ।
ਅੱਛਾ ਮੰਮੀ, ਪੈਸੇ ਮਿਲ ਗਏ ਨੇ? ਆਹ ਤੇ ਤੁਸੀਂ ਬੜੀ ਵਧੀਆ ਖਬਰ ਸੁਣਾਈ ਆ। ਪਤਾ ਮੈਨੂੰ ਕਿੰਨੇ ਮਿਹਣੇ ਵੱਜਦੇ ਸੀ, ਗੱਲ ਗੱਲ ਤੇ ਸੁਣਾਉਂਦੇ ਸੀ ਕਿ ਤੇਰੇ ਪੇਕਿਆਂ ਨੇ ਫਸਾਇਆ ਸਾਨੂੰ ਉੱਥੇ, ਉਹਨਾਂ ਤੋਂ ਅਸੀਂ ਪੈਸੇ ਲੈਣੇ ਆ।
ਹਾਂ, ਆ ਗਏ ਆ। ਨਹੀਂ, ਥੋੜੇ ਜਿਹੇ ਪੈਸੇ ਰੱਖੇ ਥੱਲੇ ਉਹਨਾਂ ਨੇ, ਹੁਣ ਅਸੀਂ ਪਾ ਦਿੰਨੇ ਆ। ਇੱਕ ਮਿੰਟ, ਇੱਕ ਮਿੰਟ ਗੱਲ ਸੁਣਿਓ। ਚੱਲ ਠੀਕ ਆ, ਫਿਰ ਮੈਂ ਰੱਖਦੀ ਆ ਫੋਨ, ਹੈਂ। ਚੰਗਾ।
ਕੀ ਗੱਲ ਆ?
ਮੇਰੀ ਗੱਲ ਸੁਣੋ, ਉਹ ਨਾ ਪਿੰਦਰ ਕੋਲੋਂ ਮੰਗਵਾਓ ਅਕਾਊਂਟ ਨੰਬਰ ਤੇ ਉਹਨੂੰ ਪੈਸੇ ਪਾ ਦਿਓ ਹੁਣ।
ਪੈਸੇ ਤੇ ਮੈਂ ਪਾ ਦਿੰਦਾ ਵਾਂ, ਪਰ ਹੁਣ ਰਾਹ ਦੇ ਵਿੱਚ ਕੋਈ ਘੁੰਡੀ ਤੇ ਨਹੀਂਗੀ?
ਆਹੋ, ਕੁੰਡੀ ਨਿਕਲ ਗਈ ਆ, ਤਾਂ ਹੀ ਤੇ ਤੁਹਾਨੂੰ ਮੈਂ ਕਿਹਾ ਵਾ, ਤੁਸੀਂ ਛੇਤੀ ਪਿੰਦਰ ਨੂੰ ਫੋਨ ਕਰੋ ਤੇ ਉਹਦੇ ਅਕਾਊਂਟ 'ਚ ਪੈਸੇ ਪਾ ਦਿਓ ਹੁਣ।
ਇੱਕ ਤੇ ਨਾ ਤੇਰੀ ਸਮਝ ਨਹੀਂ ਮੈਨੂੰ ਆਈ, ਕਦੀ ਪੈਸੇ ਪਾ ਦੋ, ਕਦੀ ਰੱਖ ਲਓ, ਜਿੱਦਾਂ ਤੈਨੂੰ ਮੈਂ ਉਦਣ ਕਿਹਾ ਸੀ ਤੇ।
ਚੱਲ ਮੈਂ ਕਿਹਾ ਐਵੇਂ ਖਰਚੇ ਜਾਣਗੇ ਸਾਡੇ ਕੋਲ। ਆਹ ਲਓ ਫੜੋ ਫੋਨ ਤੇ ਕਰੋ ਮੁੰਡੇ ਨੂੰ ਫੋਨ ਤੇ ਨਾਲੇ ਦੱਸ ਦੋ ਵੀ ਲੱਖ ਰੁਪਈਆ ਉਹਨੇ ਰੱਖਿਆ ਹੀ ਅਜੇ, ਆਂਹਦਾ 6 ਮਹੀਨੇ ਦੇਵਾਂਗੇ। ਸਾਰੀ ਗੱਲ ਕਰ ਲਿਓ ਹੁਣ ਉਹਦੇ ਨਾਲ।
ਉਹ ਕਰ ਲਗਾ, ਲੱਗ ਤੇ ਲੈਣ ਦੇ ਫੋਨ।
ਰਿੰਗ ਜਾਣ ਡਈ ਆ।
ਆਹੋ। ਹੈਲੋ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਆ? ਹਾਂ ਵਧੀਆ ਆਪਣਾ ਵੀ। ਕੀ ਕਰਨ ਡੇ? ਅੱਛਾ, ਅੱਛਾ, ਠੀਕ ਹੈ, ਠੀਕ ਹੈ। ਤੇ ਮੇਰੀ ਗੱਲ ਸੁਣ, ਉਹ ਸਾਨੂੰ ਨੰਬਰ ਜਿਹਾ ਦਿੰਦਾ ਕੋਈ ਬੈਂਕ ਦਾ ਤੇ ਅਸੀਂ ਪੈਸੇ ਪਵਾਉਣ ਦੇ ਪੁੱਤ ਤੈਨੂੰ। ਆਹੋ, ਮਿਲ ਗਏ, ਮਿਲ ਗਏ ਆ। ਉਹ ਥੋੜੇ ਜਿਹੇ ਰਹਿ ਗਏ, ਲੱਖ ਰੁਪਈਆ ਰਹਿ ਗਿਆ ਵਾ। ਉਹ ਕਹਿੰਦਾ ਕੋਈ ਨਹੀਂ, ਮੈਂ ਦੇ ਦੂੰਗਾ 1-2 ਮਹੀਨੇ ਤੱਕ। ਉਹ ਬਾਕੀ ਦੇ ਤੇ ਉਹਨੇ, ਤੈਨੂੰ ਪਤਾ ਤੇ ਹੈਗਾ ਵਾ ਵੀ ਇੰਨਾ ਚੰਗਾ ਵੀ ਬਾਕੀ ਉਹਨੇ ਹਾਂ ਕਰਤੀ ਦੇਣ ਵੱਲੋਂ। ਓਏ ਆਹੋ, ਕੋਈ ਗੱਲ ਨੀ ਗੀ। ਤੇ ਮੇਰਾ ਪੁੱਤ ਨਾ ਆਕਾ ਭੇਜ ਦੇ ਨੰਬਰ ਜਿਹਾ ਤੇ ਫਿਰ ਮੈਂ ਹੀ ਪਾ ਦਈਏ ਪੈਸੇ। ਹੈਂ? ਹੈ ਕਮਲਾ, ਉਹ ਜਿੱਥੇ ਇੰਨੇ ਮੋੜ ਆਏ, ਲੱਖ ਰੁਪਈਏ ਦੀ ਕਿਹੜੀ ਗੱਲ ਵਾ? ਆਹੋ, ਉਹ ਵੀ ਮੋੜ ਆਉਣੇ, ਕੋਈ ਗੱਲ ਨੀ, ਤੂੰ ਸਾਡੇ ਹੁੰਦੇ ਟੈਨਸ਼ਨ ਨਾ ਲਿਆ ਕਰ ਯਾਰ। ਆਹੋ, ਬਸ ਠੀਕ ਹੈ, ਠੀਕ ਹੈ। ਤੇ ਉਹਦਾ ਤੈਨੂੰ ਕੰਮ ਆਖਿਆ ਨਾ, ਨੰਬਰ ਜਿਹਾ ਭੇਜ ਤੇ ਪੁੱਤ ਤੁਹਾਨੂੰ ਪਾ ਦਈਏ, ਹੈਂ। ਆਹੋ, ਚੱਲ ਠੀਕ ਹੈ, ਠੀਕ ਹੈ, ਓਕੇ, ਓਕੇ, ਓਕੇ। ਲੈ ਵੀ। ਹੈਂ?
ਕੀ ਆਂਦਾ ਹੁਣ ਪ੍ਰਾਹੁਣਾ?
ਕਹਿੰਦਾ ਸੀ ਵੀ ਚਲੋ ਬਾਕੀ ਤੇ ਆ ਗਏ, ਥੋੜਾ ਲੱਖ ਰੁਪਈਆ ਵਾ।
ਅੱਛਾ।
ਉਹ ਮੈਂ ਕਿਹਾ ਫਿਕਰ ਨਾ ਕਰ ਕਮਲਿਆ, ਉਹ ਵੀ ਆਏ
ਜਿੱਥੇ ਇੰਨੇ ਮਿਲ ਗਏ, ਲੱਖ ਤੇਰਾ ਕਿਹੜਾ ਰਹਿ ਜਾਣਾ ਵਾ, ਲੱਖ ਹੀ ਮਿਲ ਜੂਗਾ।
ਉਹ ਤੇ ਗੱਲ ਵਾ ਨਾ।
ਆਹੋ।
ਤੇ ਜੇ ਨਾ ਮਿਲਣੇ ਤੇ ਸਾਰੇ ਨਹੀਂ ਮਿਲਣੇ।
ਚੱਲ ਵਧੀਆ ਵਾ, ਹੁਣ ਘੱਲਦਾ ਵਾ ਨਾ ਅਕਾਊਂਟ ਨੰਬਰ, ਤੇ ਉਹਦੇ ਪੈਸੇ ਪਾ ਦੋ ਛੇਤੀ ਨਾਲ ਹੁਣ, ਚੰਗਾ।
ਚੱਲ ਇਸ ਤਰ੍ਹਾਂ ਹੀ ਕਰ ਲੈਂਦੇ ਆ ਫਿਰ।
ਆਹੋ।
ਹੈਂ, ਪਾਉਣੇ ਤੇ ਪੈਣੇ ਹੀ ਆ।
ਨਹੀਂ ਨਹੀਂ, ਪਾ ਦੋ।
ਤੈਨੂੰ ਤੇ ਮੈਂ ਉਦਣ ਕਿਹਾ, ਮੈਂ ਕਿਹਾ ਚੱਲ ਜੱਬ ਵੱਢ ਦਿੰਦੇ, ਤੂੰ ਹੀ ਪਰ ਐਵੇਂ ਘਲਿਆਰ ਪਾ ਛੱਡੀ ਵਿੱਚ।
ਉਹ ਵੀ ਹੈਗੀ ਸੀ ਕੋਈ ਕੁੰਡੀ।
ਕੁੰਡੀ ਹੈਗੀ ਇੱਥੇ। ਆਹੋ। ਹੁਣ ਤੇ ਨਹੀਂ ਨਾ ਕੋਈ, ਹੁਣ ਸਾਫ਼ ਹੋ ਗਏ ਕੁੰਡੀਆਂ।
ਹੁਣ ਸਾਫ਼ ਆ ਕੁੰਡੀਆਂ ਸਾਰੀਆਂ।
ਚੰਗਾ।
ਜਾਓ ਤੁਸੀਂ। ਤੁਹਾਨੂੰ ਕੀ ਪਤਾ ਵਾ, ਇਸ ਗੱਲ ਪਿੱਛੇ ਵੀ ਰਾਜ ਸੀ। ਚੱਲ ਕੋਈ ਨਹੀਂ, ਹੁਣ ਮੇਰੀ ਧੀ ਨੇ ਰੋਜ਼ ਜਾਇਆ ਕਰਨਾ ਵਾ। ਹੁਣ ਕੋਲ ਪੈਸੇ ਵੀ ਚੱਲ ਜਾਣਗੇ ਤੇ ਅਗਲੇ ਫਿਰ ਮਨ ਬਣਾ ਲੈਣਗੇ, ਫਾਈਲ ਲਾ ਦਾਂਗੇ। ਚੱਲ ਸ਼ੁਕਰ ਆ ਮਾਲਕਾ, ਦੁਬਾਰਾ ਕੰਮ ਤੇ ਸ਼ੁਰੂ ਹੋਇਆ।